ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਕੰਬਾਇਣ ਸੰਘਰਸ਼ ਕਮੇਟੀ ਵੱਲੋਂ ਵੱਖ-ਵੱਖ ਬਲਾਕਾਂ 'ਚ ਮੀਟਿੰਗਾਂ ਕਰਕੇ SSM ਨਾ ਲਾਉਣ ਬਾਰੇ ਵਿਚਾਰ ਚਰਚਾ ਕਰਦਿਆਂ ਵੱਖ-ਵੱਖ ਬਲਾਕਾਂ ਅੰਦਰ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਕਰਕੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਦਿੰਦਿਆਂ ਕਿਹਾ ਗਿਆ ਕਿ ਕੰਬਾਈਨਾਂ ਤੇ ਇਹ ਪੁਰਜ਼ਾ ਕਿਸੇ ਵੀ ਕੀਮਤ ਤੇ ਨਹੀਂ ਲਾਇਆ ਜਾਵੇਗਾ। ਇਸੇ ਤਰ੍ਹਾਂ ਕੰਬਾਇਣ ਸੰਘਰਸ਼ ਕਮੇਟੀ ਵੱਲੋਂ ਬਲਾਕ ਗੰਡੀਵਿੰਡ ਵਿਖੇ ਗੁਰਦੁਆਰਾ ਭਾਈ ਸੈਣ ਭਗਤ ਵਿਖੇ ਮੀਟਿੰਗ ਕੀਤੀ ਗਈ, ਜਿਸ ਦੀ ਪ੍ਰਧਾਨਗੀ ਬਲਕੌਰ ਸਿੰਘ ਬਲਾਕ ਪ੍ਰਧਾਨ ਮਲਕੀਤ ਸਿੰਘ ਸੋਹਲ ਨੇ ਕੀਤੀ। ਇਸੇ ਤਰ੍ਹਾਂ ਹੀ ਬਲਾਕ ਵਲਟੋਹਾ ਦੀ ਪ੍ਰਧਾਨਗੀ, ਬਲਾਕ ਵਲਟੋਹਾ ਦੀ ਮੀਟਿੰਗ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਮਰਕੋਟ ਵਿਖੇ ਕੀਤੀ ਗਈ, ਜਿਸ ਦੀ ਪ੍ਰਧਾਨਗੀ ਬਲਾਕ ਪ੍ਰਧਾਨ ਹਰਪਾਲ ਸਿੰਘ ਰਿੰਕਾ ਅਤੇ ਬਲਦੇਵ ਸਿੰਘ ਵਾਂ ਤਾਰਾ ਸਿੰਘ ਨੇ ਕੀਤੀ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਪਰਮਜੀਤ ਸਿੰਘ ਦੁਗਲਵਾਲਾ ਕੰਬਾਈਨ ਮਾਲਕਾਂ ਨੂੰ ਦੱਸਿਆ ਕਿ ਪ੍ਰਸ਼ਾਸਨ ਵੱਲੋਂ SMS ਤੋਂ ਬਿਨਾਂ ਫੜੀ ਗਈ ਕੰਬਾਈਨ ਨੂੰ ਪਹਿਲੀ ਵਾਰ 50,000 ਜੁਰਮਾਨਾ ਅਤੇ ਫਿਰ ਉਸ ਤੋਂ ਬਾਅਦ ਜੁਰਮਾਨਾ ਕੀਤਾ ਜਾਵੇਗਾ, ਜੋ ਕਿ ਬਿਲਕੁਲ ਵੀ ਨਾ ਬਰਦਾਸ਼ਤਯੋਗ ਗੱਲਾਂ ਹਨ। ਇਸੇ ਤਰ੍ਹਾਂ ਭਾਗ ਸਿੰਘ ਕਲਸੀਆਂ, ਚਰਨਜੀਤ ਸਿੰਘ ਅਲਗੋਂ ਨੇ ਆਖਿਆ ਕਿ ਕੰਬਾਈਨ ਫਸਲ ਦੀ ਕਟਾਈ ਕਰਕੇ ਕੀ ਜ਼ੁਲਮ ਕਰਦੀ ਹੈ, ਕਿਉਂ ਉਸ ਨੂੰ ਜੁਰਮਾਨੇ ਲਾ ਕੇ ਉਹਨਾਂ ਦਾ ਕਾਰੋਬਾਰ ਖਤਮ ਕਰਨ ਤੇ ਸਰਕਾਰ ਤੁਲੀ ਹੈ। ਇਸੇ ਤਰ੍ਹਾਂ ਵੱਖ-ਵੱਖ ਕੰਬਾਈਨ ਯੂਨੀਅਨ ਦੇ ਆਗੂਆਂ ਨੇ ਬੋਲਦਿਆਂ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਉਹਨਾਂ ਤੇ ਇਸੇ ਤਰ੍ਹਾਂ ਜ਼ੁਲਮ ਨਾ ਕੀਤਾ ਜਾਵੇ। ਇਸੇ ਤਰ੍ਹਾਂ ਕੁਲਵੰਤ ਸਿੰਘ ਖੇਮਕਰਨ, ਨਛੱਤਰ ਸਿੰਘ, ਰਾਜਾ ਸਿੰਘ, ਡਾਕਟਰ ਸ਼ਿੰਦਰਪਾਲ ਅਮਰਕੋਟ, ਮੇਹਰ ਸਿੰਘ, ਮੇਜਰ ਸਿੰਘ, ਰਵੀ ਸ਼ੇਰ, ਦਲਜੀਤ ਸਿੰਘ ਭੂਰਾ ਆਦਿ ਕੰਬਾਈਨ ਮਾਲਕ ਅਤੇ ਕੰਬਾਈਨ ਯੂਨੀਅਨ ਦੇ ਆਗੂ ਸਾਹਿਬਾਨ ਇਸ ਮੌਕੇ ਹਾਜ਼ਰ ਸਨ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਜਾਂ ਇੱਕ ਅੱਧਾ ਦਬਕਾ ਵੱਜਾ, ਦੂਜੀ ਮੇਰੇ ਵਰਗੇ ਨੇ ਆਖਿਆ ਚਲ ਮੈਂ ਭਜਾ ਕੇ ਲਵਾ ਲਿਆਵਾਂ, ਤੇ ਫੇਰ ਇਹ ਆਪਣੇ ਤੇ ਬੋਝ ਪੈ ਜਾਣਾ ਜੀ। ਤੇ ਜੇ ਐਰਕੀ ਬੋਝ ਪੈ ਗਿਆ ਤੇ ਲੱਥਣਾ ਨਹੀਂ ਜੀ, ਇਹ ਸਪਸ਼ਟ ਆ। ਜੇ ਆਪਾਂ ਐਰਕੀ ਥੱਲੇ ਆ ਗਏ, ਫੇਰ ਤੁਸੀਂ ਕਹੋ ਵੀ ਆਪਾਂ ਇਸ ਤੋਂ ਨਹੀਂ ਛੁਟਕਾਰਾ ਪਾ ਸਕਦੇ, ਕਿਉਂਕਿ ਇਹ ਜਿਹੜਾ ਅੱਗ ਦਾ ਹੱਲ ਕੋਈ ਕੰਬਾਈਨ ਦੇ ਮਗਰ ਐਸਐਮਐਸ ਨਹੀਂ ਗਾ, ਨਾ ਇਹਦੇ ਮਗਰ ਸੁਪਰ ਸੀਡਰ ਚੱਜ ਨਾਲ ਚੱਲਦਾ, ਨਾ ਕੁਝ ਹੀ। ਉਹ ਆਪਾਂ ਸਾਰਿਆਂ ਨੇ ਆਪ ਖਪਾ ਕਰ ਕਰ ਵੇਖ ਲਿਆ ਹੈ। ਸੋ ਬੇਨਤੀ ਇਹੋ ਹੀ ਆ ਵੀ ਸਾਰੇ ਜਾਣੇ ਇਕੱਠੇ ਹੋ ਕੇ ਇਕੱਤਰਤਾ ਨਾਲ ਚੱਲੀਏ, ਆਪਾਂ ਇਹ ਤੋਂ ਛੁਟਕਾਰਾ ਪਾ ਸਕਦੇ ਹਾਂ। ਜੇ ਆਪਣੇ ਦੇ ਇੱਕ ਨਾ ਇਹ ਐਰਕੀ ਲੱਗ ਗਏ, ਜੇ ਆਪਾਂ ਐਰਕੀ ਥੱਲੇ ਆ ਗਏ, ਤੁਸੀਂ ਕਹਿੰਦੇ ਵੀ ਆਪਣੇ ਤੇ ਬੋਝ ਸਦਾ ਲਈ ਇਹ ਪੈ ਗਿਆ। ਸੋ ਇੰਨੀਆਂ ਬੇਨਤੀਆਂ ਹੈ, ਸਾਰੇ ਇਕੱਤਰ ਹੋਵੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਆਪੇ ਉਹ ਸਾਲ, ਡੇਢ ਸਾਲ, 2 ਸਾਲਾਂ ਚ ਵੇਚ ਕੇ ਬਹਿ ਜੂਗਾ, ਕਈ ਉੱਠ ਕੇ ਨਵੇਂ ਤੇ ਬਹਿ ਵੀ ਗਏ। ਪੁਰਾਣਾ ਬੰਦਾ ਨੂੰ ਘੱਟ ਹੀ ਜਾਂਦਾ। ਠੀਕ ਆ ਜੀ। ਦੂਜੀ ਚੀਜ਼ ਆ ਵੀ ਜੇ ਮੀਟਿੰਗਾਂ ਹੁੰਦੀਆਂ ਰਹਿਣ, ਹੁਣ ਕਈ ਐਰਕੀ ਇਸ ਮੀਟਿੰਗ ਚਿਹਰੇ ਨਵੇਂ ਆਏ ਆ ਤੇ ਕਈ ਪਿਛਲੇ ਚਿਹਰੇ ਨਹੀਂ ਹੈਗੇ।
ਇਹ ਚੀਜ਼ ਨੂੰ ਜ਼ਿੰਮੇਵਾਰੀ ਨਹੀਂ ਸਮਝਦੇ, ਕੋਈ ਗੱਲ ਨਹੀਂ, ਉਹਦੇ ਨਾਲ ਗੱਲਾਂ ਹੀ ਕਰਨੀਆਂ ਨੇ ਯਾਰ, ਠੀਕ ਆ ਨਾ, ਕੋਈ ਨਹੀਂ, ਉਹ ਸੋਣਾ ਉਹ ਤੋਂ ਪੁੱਛ ਲਾਂਗੇ। ਨਹੀਂ ਯਾਰ, ਇਹ ਜ਼ਿੰਮੇਵਾਰੀ ਹੈ, ਜੇ ਤਾਂ ਆਪਣਾ ਕਾਰੋਬਾਰ ਹੈ ਤੇ ਜ਼ਿੰਮੇਵਾਰੀ ਮੀਟਿੰਗ ਸਾਰਿਆਂ ਨੂੰ ਆਉਣਾ, ਠੀਕ ਆ। ਦੂਜੀ ਚੀਜ਼ ਇਹ ਆ ਵੀ ਜਦੋਂ ਆਪਾਂ ਪ੍ਰਣ ਹੀ ਕਰ ਲਿਆ ਹੈ, SMS ਬਾਈਕਾਟ ਆ ਤੇ ਫਿਰ ਬਾਈਕਾਟ ਆ। ਅੱਗੇ ਉੱਥੇ ਸਾਡੀ ਬੜੀ ਜਦੋਜਹਿਦ ਹੋਈ, ਮੈਂ ਕਿਹਾ ਯਾਰ ਮੇਰੀ ਗੱਲ ਸੁਣੋ, ਐਦਾਂ ਹੀ ਕਿਹਾ, ਮੈਂ ਕਿਹਾ ਵੀ ਇਹੋ ਜਿਹੇ ਇਲਾਕੇ ਜਿੱਥੇ ਫਸਲ ਵੀ ਤਬਾਹ ਹੋ ਗਈ ਤੇ ਨਾਲ ਘਰ ਵੀ ਤਬਾਹ ਹੋ ਗਏ, ਤੇ ਜੇ ਆਪਾਂ 10-20 ਕਿੱਲੇ ਘੱਟ ਵੱਢ ਲਾਂਗੇ ਜਾਂ ਸੀਜ਼ਨ ਘੱਟ ਲੱਗ ਜੂਗਾ, ਜੇ ਇੱਕ ਦਿਨ ਮਸ਼ੀਨ ਦੁਨੀਆ ਲਾ ਕੇ ਡੱਕਣੀਆਂ ਡੱਕਣੀਆਂ ਬਣ ਕੇ ਕੀ ਹੋ ਜੂਗਾ? ਭੱਜ ਕੇ ਉਹ ਚਲੇ ਜਾਂਦੇ ਜੇ। ਇੱਕ ਤਾਂ ਆਪਾਂ ਕੰਬਾਈਨਾਂ ਵਾਲਿਆਂ ਨੇ ਵੀ ਕਾਮਯਾਬ ਨਹੀਂ ਹੈਗਾ, ਫਿਰ ਤੁਸੀਂ ਵੀ ਆਂਦੇ ਜੋ ਲਾਉਣਾ ਪੈ ਗਿਆ ਵਾ, ਕੋਈ ਨਹੀਂ ਬਿਲਟ ਲਾ ਕੇ ਚਲਾ ਲਈ, ਉਹ ਕਰ ਲਿਆ, ਇਹ ਕਰ ਲਿਆ।
ਅਸੀਂ ਮਾਮਾ ਜੀ ਇੱਕ ਦਿਨ ਆਂਦੇ, ਮੈਂ ਤਾਂ ਇਹ 5 ਦਿਨ ਵੀ ਹੋ ਜਾਣ।
ਹਾਂ।
ਪੰਜਾਂ ਦਿਨਾਂ ਵਿੱਚ ਬਾਵਲਾ ਬਾਵਲਾ ਹੋ ਜਾਣੀ।
ਇਸ ਕਰਕੇ ਆਪਦੀ ਜਮਾਤ ਨੂੰ, ਆਪਦੀ ਪਾਵਰ ਨੂੰ ਵਧਾਓ ਲੋਕਲ ਪਿੰਡਾਂ 'ਚ। ਇੱਕ ਦੂਜੇ ਦਾ ਸਾਥ ਦੇ ਲੈ ਕੇ ਨਾ ਤੇ ਆਪਦੀ ਜਮਾਤ ਦੀ ਪਾਵਰ ਵਧਾਈਏ। ਪ੍ਰਸ਼ਾਸਨ ਨੇ ਵੀ ਭੱਜੇ ਫਿਰਨਾ ਤੇ ਆਪਾਂ ਵੀ ਆਪਦੀ ਜਿਹੜੀ ਆ ਜਮਾਤ ਆ ਦੁਨੀਆ ਨੂੰ ਕਾਇਮ ਰੱਖੀਏ। ਇਹੋ ਹੀ ਤੁਹਾਡੇ ਅੱਗੇ ਸਾਡੀ ਰਿਕੁਐਸਟ ਆ ਵੀ ਆਪਣੇ ਗੱਠਜੋੜ ਨੂੰ ਵਧਾਓ ਤੇ ਫਿਰ ਤੁਸੀਂ ਲੜਾਈ ਜਿਹੜੀ ਆ ਜਿੱਤ ਸਕਦੇ ਹੋ। ਕਈ ਵਾਰ ਹੁੰਦਾ ਵੀ ਦੋ ਚਾਰ ਬੰਦਿਆਂ ਦੇ ਕੰਮ ਦੀ ਗੱਲ ਆ, ਉਹੀ ਕਰੀ ਜਾਣਾ। ਨਹੀਂ, ਇਹ ਦੋ ਚੋਂ ਦੀ ਨਹੀਂ ਗੱਲ, ਇਹ ਸਾਰੇ ਜਾਣੇ। ਹੁਣ ਰਾਜਵੀਰ ਸਿੰਘ ਜੀ, ਆਪਣਾ ਕੋਈ ਵਿਚਾਰ ਦੱਸੋ ਆ ਜੀ ਜਰਾ ਜੀ।
ਜਿਹੜਾ ਜੇ ਉਹਨਾਂ ਨੇ ਕਿਸੇ ਵੀ ਸਾਡੇ ਕੰਬਾਈਨ ਮਾਲਕ ਤੇ ਕੋਈ ਕਾਰਵਾਈ ਕੀਤੀ ਜਾਂ ਸਾਡੇ ਕੰਬਾਈਨ ਮਾਲਕ ਨੂੰ ਤੰਗ ਪਰੇਸ਼ਾਨ ਕੀਤਾ, ਤੇ ਅਸੀਂ ਜਿਹੜੀਆਂ ਸਾਰੀਆਂ ਕੰਬਾਈਨਾਂ ਫਿਰ ਡੀਸੀ ਦਫ਼ਤਰ ਲਾ ਦਿਆਂਗੇ। ਇੱਥੇ ਜਿੰਨੇ ਨੌਜਵਾਨ ਜਿਹੜੇ ਬੇਰੁਜ਼ਗਾਰ ਹੋਣੇ ਆ, ਇੱਥੇ ਜਿਹੜੇ ਕੰਬਾਈਨ ਮਾਲਕਾਂ ਨੂੰ ਘਾਟਾ ਪੈਣਾ, ਇੱਥੇ ਸਾਡੇ ਸਟਾਫ ਨੂੰ ਜਿਹੜਾ ਘਾਟਾ ਪੈਣਾ, ਉਹਦਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਜਾਂ ਉਹ ਸਰਕਾਰ ਜਿਹੜੀ ਆ ਪੰਜਾਬ ਦੀ, ਉਹ ਜ਼ਿੰਮੇਵਾਰ ਹੋਊਗੀ। ਇਹ ਸਾਡੀਆਂ ਜਿਹੜੀਆਂ ਵਾ ਉਹ ਇਹਨਾਂ ਗੱਲਾਂ ਤੇ ਸਰਕਾਰ ਨੂੰ ਜਿਹੜਾ ਗੌਰ ਕਰ ਲੈਣਾ ਚਾਹੀਦਾ। ਅਸੀਂ ਕੋਈ ਬਹੁਤਾ ਵੱਡਾ ਜ਼ੁਲਮ ਨਹੀਂ ਕਰਦੇ। ਕਿਸਾਨ ਦੀ ਫਸਲ ਦੀ ਕਟਾਈ ਕਰਦੇ ਆ, ਉਹਦੀ ਟਰਾਲੀ 'ਚ ਪਾ ਦਿੰਦੇ ਆ, ਉਹ ਲੈ ਕੇ ਮੰਡੀ ਚਲੇ ਜਾਂਦਾ, ਉਹ ਵੀ ਸਰਕਾਰ ਦੇ ਖਾਤਿਆਂ 'ਚ ਜਾਂਦਾ ਜਾਂ ਸਰਕਾਰ ਦੇ ਝੇਤੇ ਉਹਨੂੰ ਖਰੀਦਦੇ, ਅਸੀਂ ਉਹਨੂੰ ਘਰ ਤੇ ਰੱਖ ਨਹੀਂ ਲੈਂਦੇ। ਪਰਾਲੀ ਦਾ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਉਹ ਇਹ ਮੰਗ ਕਰਦੀਆਂ ਵਾ ਵੀ ਸਾਨੂੰ 200 ਰੁਪਈਆ ਪ੍ਰਤੀ ਕੁਆਂਟਲ ਜਿਹੜਾ ਉਹ ਬੋਨਸ ਦਿੱਤਾ ਜਾਵੇ ਤੇ ਅਸੀਂ ਪਰਾਲੀ ਦਾ ਹੱਲ ਕਰਦੇ ਹਾਂ। ਨਹੀਂ ਕੋਈ ਉੱਤੇ ਗੱਲਬਾਤ ਹੈਗੀ। ਕਈ ਜਿਹੜੀਆਂ ਵਾ ਉੱਥੇ ਇਹਨਾਂ ਦੇ ਆਪਣਾ 3000 ਰੁਪਈਏ ਦੀ ਮੰਗ ਕਰਦੀਆਂ ਵਾ ਜਥੇਬੰਦੀਆਂ, ਸਾਨੂੰ 3000 ਪ੍ਰਤੀ ਏਕੜ ਦਾ ਦਿੱਤਾ ਜਾਵੇ, ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਂਦੇ। ਦੇਣਾ ਕੁਛ ਨਹੀਂ ਆ, ਜੁਰਮਾਨੇ ਕਰਨੇ ਆ।
ਤੇ ਇਹਨਾਂ ਵਾਸਤੇ ਜਿਹੜਾ ਵਾ, ਇਹ ਜਿੰਨਾ ਵੀ ਆਪਣੇ ਤੇ ਜ਼ੁਲਮ ਕਰਨਗੇ, ਆਪਾਂ ਉਹਦਾ ਸਬਰ ਦੇ ਨਾਲ ਟਾਕਰਾ ਕਰਾਂਗੇ। ਤੇ ਆਗੂ ਤੁਹਾਡੇ ਕੋਲ ਆ ਇੱਥੇ, ਭਾਗ ਸਿੰਘ ਕਲਸੀਆਂ ਹੋਣੀਂ ਹੈਗੇ ਆ, ਬਲਦੇਵ ਸਿੰਘ ਆ, ਆਪਣਾ ਚਰਨਜੀਤ ਸਿੰਘ ਸਰਪੰਚ ਆ, ਬਾਕੀ ਤੁਸੀਂ ਸਾਰੇ ਆਗੂ ਜੇ, ਯੋਧੇ ਜੇ, ਜਿਸ ਤਰ੍ਹਾਂ ਆਪਾਂ ਪਿੱਛੇ ਲੜਦੇ ਰਹੇ ਆ ਤੇ ਲੜਾਂਗੇ। ਸਰਕਾਰ ਇੱਕ ਦਲੀਲ ਆ ਆਪਣੇ ਕੋਲ, ਦਲੀਲ ਦੇ ਤਹਿਤ ਲੜਾਂਗੇ। ਕਿਤੇ ਵੀ ਆਪਾਂ ਨੂੰ ਕੰਬਾਈਨ ਰੋਕਣੀ ਪੈਂਦੀ ਆ, ਕੋਈ ਵੀ ਸਰਕਾਰ ਵੱਲੋਂ, ਕੋਈ ਪ੍ਰਸ਼ਾਸਨ ਵੱਲੋਂ ਕੋਈ ਟੀਮ ਆਉਂਦੀ ਆ, ਕੋਈ ਉਹਨਾਂ ਨੂੰ ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਉਹਨਾਂ ਗਾਲ ਮੰਦਾ ਨਹੀਂ ਕਰਨਾ, ਆਪਣੀ ਨਾਅਰੇਬਾਜ਼ੀ ਕਰਨੀ ਆ। ਕੰਬਾਈਨ ਦੇ ਅੱਗੇ ਬਹਿ ਜਾਣਾ, ਲਾਗੇ ਲਾਗੇ ਆਪਣੇ ਜਿੰਨੇ ਆਗੂ ਆ ਜਾਂ ਜਿੰਨੇ ਕੰਬਾਈਨ ਮਾਲਕ ਆ, ਉਹਨਾਂ ਨਾਲ ਗੱਲਬਾਤ ਕਰਕੇ, ਰਾਬਤਾ ਕਰਕੇ ਉੱਥੇ ਆਪਾਂ ਜਿਹੜਾ ਉਹ ਲੜਾਈ ਸ਼ੁਰੂ ਕਰ ਦੇਣੀ ਆ। ਇਹੋ ਇੰਨਾ ਹੀ ਕੰਮ ਆਪਾਂ ਕਰਨਾ। ਤੇ ਹੁਣ ਆਪਾਂ ਨੂੰ ਜਿਹੜਾ ਵਾ ਸਮਾਂ ਵਾਹਵਾ ਹੋ ਗਿਆ ਤੁਹਾਨੂੰ ਬੈਠਿਆਂ ਨੂੰ। ਬਾਕੀ ਬਲਦੇਵ ਸਿੰਘ ਹੁਣੀ ਹੁਣ ਜੇ ਤੁਹਾਡੇ ਨਾਲ ਕੋਈ 1-2 ਮਿੰਟ ਉਹਨਾਂ ਨਾਲ ਗੱਲਬਾਤ ਕਰਨੀ ਤਾਂ ਕਰ ਲੈਂਦੇ ਆ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਬਸਿਡੀ ਨਹੀਂ ਲਵਾਂਗੇ, ਪਰ ਅਸੀਂ ਤੁਹਾਡੇ ਤੋਂ ਇੱਕ ਲਿਖਤੀ ਲਵਾਂਗੇ ਵੀ ਇੱਕ ਮਸ਼ੀਨ ਤੁਹਾਨੂੰ ਦੇ ਦਿੰਦੇ ਹਾਂ, ਉਹ 'ਤੇ ਲਾ ਦਿਓ, ਸਾਨੂੰ ਲਿਖ ਕੇ ਦਿਓ ਵੀ ਜੇ ਨੁਕਸਾਨ ਹੋਵੇ ਕੰਬਾਈਨ ਦਾ ਜਾਂ ਜਿੰਨਾ ਖਰਚਾ ਲਾਇਆ ਉਹ ਅਸੀਂ ਮਤਲਬ ਵਾਪਸ ਦੇਵਾਂਗੇ। ਲਿਖਤੀ ਲੈਣਾ ਹੈ, ਇੱਕ ਮਸ਼ੀਨ ਤੁਹਾਨੂੰ ਦੇ ਦਿੰਦੇ, ਸਵੇਰੇ ਜਿਹੜੇ ਬਲਾਕ 'ਚ ਆਖੋ ਉਸੇ ਬਲਾਕ ਤੋਂ ਤੁਹਾਡੇ ਕੋਲ ਕੰਬਾਈਨ ਪਹੁੰਚ ਜੂਗੀ, ਉਹਨੂੰ ਲਵਾ ਕੇ ਸਾਰੇ ਸੀਜ਼ਨ ਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ। ਪਰ ਨਾਲ ਤੁਹਾਡਾ ਸਾਡਾ ਵੇਰਵਾ ਵੀ ਅਸੀਂ ਸਬਸਿਡੀ ਨਹੀਂ ਭਰਾਂਗੇ, ਨਾ ਲਵਾਂਗੇ, ਪਰ ਅਸੀਂ ਗਰੰਟੀ ਲਵਾਂਗੇ ਵੀ ਸਾਨੂੰ ਚਲਾ ਕੇ ਵਿਖਾਓ। ਉਹ ਮੁੜ ਕੇ ਜਿੱਦਾਂ ਵਿਚਾਰਾਂ ਹੁੰਦੀਆਂ ਨਾ ਮਾੜੀ ਮੋਟੀ, ਚੱਲਦਾ ਚੱਲਦਾ ਅਸੀਂ ਗਰੰਟੀ ਵਾਲੇ ਬੰਨੇ ਨਹੀਂ ਆਏ। ਉਹ ਗਰੰਟੀ ਵਾਲੇ ਬੰਨੇ ਤਾਂ ਨਹੀਂ ਆਏ, ਉਹਨਾਂ ਨੂੰ ਪਤਾ ਵੀ ਇਹ ਕਾਮਯਾਬ ਨਹੀਂ ਗਾ। ਜੇ ਕਾਮਯਾਬ ਹੁੰਦਾ ਉਹ ਗਰੰਟੀ ਕਿਉਂ ਲੱਤ ਕੱਢ ਕੇ ਦਿੰਦੇ? ਉਹ ਨਹੀਂ ਹੈ, ਲਵਾਈ ਫਿਰਦੇ ਲੋਕ, ਚੱਲਣ ਨਹੀਂ ਡਏ ਆ। ਪਰ ਆਪਣਾ ਉਹਨਾਂ ਦਾ ਸਵਾਲ ਇਹ ਰਿਹਾ ਹੈ, ਜਿੰਨੇ ਜ਼ਿੰਮੇਵਾਰ ਗਏ ਨਾ ਸਿੰਘ, ਸਵਾਲ ਜਵਾਬ ਚਲੋ ਬੜੇ ਕੀਤੇ ਉਹਨਾਂ ਨਾਲ, ਪਰ ਵਿਚਾਰੇ ਮੂੰਹੋਂ ਕੀ ਬੋਲ ਕੇ ਆਖ ਦੇਣ, ਉਹ ਅਗਲੇ ਕਾਗਜ਼ ਚੁੱਕ ਕੇ ਵਿਖਾਉਂਦੇ, ਵੇਖੋ ਸਾਨੂੰ ਪਿੱਛੋਂ ਤੇ ਤਾਂ ਅਸੀਂ ਤਾਂ ਉਹੀ ਕੰਮ ਨਿਭਾਉਣਾ। ਤੋ ਇਹ ਆ ਵੀ ਜਿਹੜੇ ਤੁਸੀਂ ਇਕੱਤਰ ਹੋਏ ਨਾ, ਆਪਾਂ ਮੇਰੇ ਖਿਆਲ ਕਿੰਨੀ ਤਰੀਕ ਨੂੰ ਲਾਈ ਮੀਟਿੰਗ ਅੱਗੇ? 26 ਨੂੰ। ਅੱਜ ਇਹ ਚੌਂ ਦਿਨਾਂ ਦੇ ਵਿੱਚ ਇੱਥੋਂ ਮੈਨੂੰ ਐਂ ਲੱਗਦਾ ਵੀ ਜਿਹੜਾ ਵਲਟੋਹਾ ਬਲਾਕ ਹੈ ਨਾ, ਇਹ ਜੇ ਉਸ ਤਰ੍ਹਾਂ ਜੇ ਤੁਰ ਪੈਂਦਾ ਬਾਰਡਰ ਵਾਲੇ ਨੂੰ ਤਾਂ ਧੰਨ ਧੰਨ ਕਹਿੰਦੇ ਆ। ਤੇ ਤੁਹਾਡਾ ਇਹ ਧੰਨਵਾਦ ਆ ਜੇ ਤੁਸੀਂ ਉਦਮ ਕਰਕੇ ਤੇ ਅੱਜ ਤੁਹਾਨੂੰ 3 ਵਜੇ ਤੋਂ ਬਹਿ ਕੇ ਉਡੀਕਣਾ ਪੈ ਗਿਆ ਵੀ ਲੈ ਵੀ ਸਾਰੇ ਇਕੱਠੇ ਹੋਈਏ ਤੇ ਫੇਰ ਗੱਲਬਾਤ ਕਰਨੀ। ਤੋ ਇਹ ਆ ਭਰਾਵੋ, ਰਲ ਕੇ ਇੱਕ ਦੂਜੇ ਦਾ ਹਮਦਰਦੀ ਬਣ ਕੇ ਤੇ ਫੇਰ ਆਪਣੇ ਤੋਂ ਚੱਲਿਆ ਜਾਣਾ ਜੀ। ਮੇਰੀਆਂ ਇਹੋ ਦੋ ਚਾਰ ਬੇਨਤੀਆਂ ਅੱਗੇ ਹੁੰਦੀਆਂ ਤਾਂ ਹੁਣ ਵੀ ਇਹੋ ਹੀ ਆ। ਤੇ ਜਿਵੇਂ ਆਪੋ ਆਪਣੇ ਪਿੰਡਾਂ ਦੇ ਵਿੱਚ ਜਿੰਨੀਆਂ ਮਸ਼ੀਨਾਂ ਨਾ, ਉਹ ਰੋਜ਼ ਰਾਬਤਾ ਕਾਇਮ ਹੋਵੇ ਉਹਨਾਂ ਦਾ ਵੀ ਅਸੀਂ ਲੈ ਵੀ ਅੱਜ ਮੈਂ ਫਲਾਣੇ ਏਰੀਏ ਚੱਲਦਾ, ਤੂੰ ਇੱਧਰ ਚੱਲਦਾ। ਕਿਸੇ ਮੌਕੇ ਇੱਕ ਨਾ ਆਪਣੇ ਜਿੰਨੇ ਹੈਗੇ ਨਾ ਕਿਸਾਨ ਆ, ਉਹਨਾਂ ਨਾਲ ਮਾੜੀ ਜਿਹੀ ਮੀਟਿੰਗ ਲਾ ਹੀ ਲਿਆ ਕਰੋ ਵੀ ਜੇ ਕੋਈ ਮੁਲਾਜ਼ਮ ਆਵੇ ਨਾ, ਉਹ ਵੀ ਭਾਈ ਮੈਂ ਤਾਂ ਗੱਠਾਂ ਗੁੱਠਾਂ ਵਾਲਾ ਪ੍ਰਾਹੁਣਾ ਲੱਗਿਆ। ਜਦੋਂ ਗੱਠਾਂ ਵਾਲਾ ਨਾਲੇ ਸਾਰਿਆਂ ਪੈ ਜੇ ਨਾ, ਉਦੋਂ ਮੁਲਾਜ਼ਮ ਢਿੱਲੇ ਪੈ ਜਾਂਦੇ, ਮੁਲਾਜ਼ਮ ਦੋ ਪੱਖੀ ਆ ਨਾ।
ਤੇ ਲੈ ਵੀ ਵਾਕਿਆ ਗੱਠਾਂ ਦੀਆਂ ਮਸ਼ੀਨਾਂ ਉਹ ਦਿੱਤੀਆਂ ਤੇ ਵਿੱਚ SMS ਵੀ ਲਾਜ਼ਮੀ ਹੈ। ਪਰ SMS ਤੋਂ ਉਤਰਾ ਇਹ ਗੱਲ ਤੋਂ ਭੱਜ ਗਏ ਉਹ ਗਰੰਟੀ ਦੇ, ਤੇ ਅਸੀਂ ਗਰੰਟੀ ਦਿੰਦੇ ਆ, ਜਿੱਥੇ ਮਰਜ਼ੀ ਕਰੋ। ਐ ਉਹਦੇ ਆਪਦੇ ਚਲਾਉਣ ਤੇ ਡਿਪੈਂਡ ਆ, ਆਪਦੇ ਚਲਾਉਣ ਦਾ ਕੀ ਡਿਪੈਂਡ ਆ, ਚੱਲਦੀ ਤੇ ਕੰਬਾਈਨ ਹੀ ਮਾਂ। ਚਲੋ ਇਹ ਗੱਲਾਂ ਤੁਹਾਨੂੰ ਸਾਰਿਆਂ ਨੂੰ ਜ਼ਿਆਦਾ ਪਤਾ, ਮੇਰੇ ਨਾਲੋਂ ਜ਼ਿਆਦਾ ਤੁਸੀਂ ਜਾਣਦੇ ਕਰਦੇ ਜੇ। ਪਰ ਮੈਂ ਤੇ ਕੋਈ ਇੰਨੀ ਬੇਨਤੀ ਕਰੂੰ, ਆਪਾਂ ਸਾਰੇ ਇਕੱਤਰ ਹੋ ਕੇ ਰਹੀਏ ਤੇ ਫੇਰ ਆਪਾਂ ਨੂੰ ਕੋਈ ਖਤਰਾ ਨਹੀਂ। ਇੰਨੀਆਂ ਬੇਨਤੀ।
ਵੀਰ ਜੀ, ਆਪਾਂ SMS ਦੇ ਮੰਨ ਲਓ ਆਪਾਂ ਨੂੰ ਪਤਾ ਹੈ ਨੁਕਸਾਨ ਦਾ। ਜੇ ਆਪਾਂ ਨੂੰ ਇਹ ਸਰਕਾਰ ਮੰਨ ਲਓ ਮਨੀ ਫੇਲ ਹੋਇਆ ਪੁਰਜਾ ਕਿਤੇ ਆਪਣਾ ਲੱਗੀ ਜਾਂਦਾ ਨਾ, ਇਹ ਆਪਾਂ ਨੂੰ ਲੈ ਜੂਗਾ। ਤੇ ਆਪਾਂ ਜਿਹੜੀਆਂ ਪਿੰਡ ਦੀਆਂ ਮਸ਼ੀਨਾਂ ਆ ਨਾ, ਮੰਨ ਲਓ ਜਿਹੜੇ ਆਪਣੇ ਪਿੰਡ ਦੇ ਬੰਦੇ ਆ, ਆਪਣੇ ਪਿੰਡ ਦੇ ਬੰਦੇ ਪਹਿਲਾਂ ਸਾਰਿਆਂ ਨੂੰ ਇਕੱਠੇ ਹੋਣੇ ਚਾਹੀਦੇ। ਜੇ ਮੰਨ ਲਓ ਜਿਹਦੀ ਮਸ਼ੀਨ ਘੇਰਦਾ, ਮੰਨ ਲਓ ਇੱਕ ਮਸ਼ੀਨ ਘੇਰ ਲਈ, ਜੇ ਉਹ ਗਰੁੱਪ 'ਚ ਪਾਉਂਦਾ ਬੋਲ ਕੇ ਤਾਂ ਦੂਜੇ ਬੰਦੇ ਦਾ ਫੋਨ ਕਰਨ ਦਾ ਫਰਜ਼ ਹੈ, ਉਹਨੂੰ ਨਹੀਂ ਦੂਜਿਆਂ ਨੂੰ ਫੋਨ ਕਰਨਾ। ਉਹਨੂੰ ਤਾਂ ਗਰੁੱਪ 'ਚ ਬੋਲ ਕੇ ਪਾ ਦਿਓ ਵੀ ਅਸੀਂ ਆਉਣ ਡਏ। ਤੇ ਦੂਜਾ ਨੰਬਰ ਝੰਡੇ ਆ ਜਿਹੜੇ ਹੋਰ 10-15 ਮਿੰਟਾਂ ਤੱਕ ਦੇਣੇ।
ਹੋਰ ਪਿੰਡਾਂ ਦੇ ਨੇ, ਰਾਜੋਕਿਆਂ ਦੇ ਨਹੀਂ ਇਕੱਠੇ ਹੁੰਦੇ।
ਇਹ ਕੋਈ ਹੋ ਜਾਣਗੇ ਸਾਰੇ ਵੀਰ, ਆਉਣਗੇ ਸਾਰੇ, ਵੇਖੀ ਜਾਈ। ਮੈਨੂੰ ਹਰ ਪਿੰਡ 'ਚੋਂ ਫੋਨ ਵੀਰ ਆਉਂਦੇ ਆ, ਰਾਜੋਕਿਆਂ 'ਚੋਂ ਮੈਨੂੰ ਆਉਂਦੇ ਆ। ਤੇ ਕੋਈ ਨਹੀਂ, ਚੱਲ ਕੋਈ ਨਹੀਂ, ਵੇਖੀ ਜਾ ਜਦੋਂ।
ਅੱਜ 20 ਬੰਦਿਆਂ ਨੂੰ ਫੋਨ ਲਾਏ ਆ, ਕੋਈ ਪਹੁੰਚਿਆ?
ਚੱਲ ਕੋਈ ਨਹੀਂ, ਜਦੋਂ ਆ ਮੈਂ ਕਾਕੂ ਨੂੰ ਲਾ, ਵੀਰ ਕਾਕੂ ਨੇ ਮੈਨੂੰ ਫੋਨ ਲਾਇਆ।
ਮੈਂ ਲਾਇਆ ਉਹਨੂੰ ਜਰਾ।
ਮੈਨੂੰ ਆਂਹਦਾ
ਅੱਜ ਤਾਂ ਗੱਲ ਹੀ
ਮੇਰੀ ਗੱਲ ਸੁਣ। ਇਹ ਨਾ ਹੋਵੇ ਝੰਡਾ ਦੇ ਦਈਏ, ਉਹਦੇ ਨਾਲ ਕਾਲੇ ਤੇਲ ਵਾਲੇ ਹੱਥ ਪੂੰਝੇ ਹੋਣ। ਉਹ ਵੇਖਣ ਵਾਲਾ ਇਹਨਾਂ ਦਾ ਟਾਕੀ ਬਣਾਈ, ਝੰਡਾ ਬਿਲਕੁਲ ਸਾਂਭ ਕੇ ਰੱਖਣਾ ਮਸ਼ੀਨ ਦੇ ਉੱਤੇ ਲਾ ਕੇ, ਜੇ ਲਿਬੜਦਾ ਉਹ ਪਹਿਲੇ ਧੋਤਿਆਂ ਨੂੰ ਹੁੰਦਾ ਕੁਝ ਨਹੀਂ, ਪਰ ਉਹਨੂੰ ਲਿਬੜਨ ਨਹੀਂ ਦੇਣਾ, ਪੂਰਾ ਡੰਡੇ ਡੁੰਡੇ ਦੇ ਵਿੱਚ ਪਾ ਕੇ ਆਪਦਾ ਵਧੀਆ ਰੱਖਣਾ। ਇਹ ਨਾ ਮਸ਼ੀਨ ਰਾਜੋਕੇ ਵਾਲੇ ਬੰਨੇ ਇੱਧਰ ਮਦਨੀ ਚੱਲਦੀ ਹੋਵੇ ਤੇ ਝੰਡਾ ਰਾਜੋਕੀ ਪਿਆ ਹੋਵੇ, ਝੰਡਾ ਮਸ਼ੀਨ ਦੇ ਉੱਤੇ ਹੀ ਹੋਵੇ। ਤੇ ਜੇ ਤੁਹਾਡਾ ਕੋਈ ਲਾਗੇ ਉੱਥੇ ਬੰਦਾ ਹੈਗਾ ਤਾਂ ਉਹਦੇ ਹੱਥ 'ਚ ਝੰਡਾ ਚਾਹੀਦਾ। ਆਪਾਂ ਸਾਰਿਆਂ ਰਲ ਮਿਲ ਕੇ ਪੂਰਾ ਜ਼ੋਰ ਲਾ ਕੇ, ਕਿਤੇ ਨਹੀਂ ਪ੍ਰਸ਼ਾਸਨ ਆਪਣੇ ਉੱਤੇ ਡਿੱਗਣ ਲੱਗਾ। ਸਾਰੇ ਡੁੱਬ ਗਏ, ਲੋਕਾਂ ਦੇ ਘਰ, ਟਰੈਕਟਰ ਤਬਾਹ ਹੋ ਗਏ, ਮਾਲ ਡੰਗਰ ਸਾਰਾ ਰੁੜ੍ਹ ਕੇ ਕੁੜੀ ਹੋ ਚਲੇ ਗਿਆ ਉਹਦੇ ਪਾਕਿਸਤਾਨ। ਉਹ ਨਹੀਂ ਇਹਨਾਂ ਨੂੰ ਦੀਂਹਦਾ, ਇਹਨਾਂ ਨੂੰ ਇਹ ਦੀਂਹਦੀ ਪਰਾਲੀ ਮਸ਼ੀਨ ਅੱਗ ਲਾਉਂਦੀ ਹੈ। ਕਿਸੇ ਆਪਾਂ SMS ਨਹੀਂ ਲਵਾਉਣਾ, ਕਿਤੇ ਨਹੀਂ, ਕੁਛ ਨਹੀਂ ਹੋਣ ਲੱਗਾ। ਜੇ ਆਪਣੇ ਭਰਾ ਇੰਨਾ ਨੁਕਸਾਨ, ਮੇਰਾ ਇੱਕ ਰਿਸ਼ਤੇਦਾਰ ਹੈ ਇੱਥੇ, ਉਹਦੇ 30-32 ਕਿੱਲੇ ਥਾਂ, ਮੈਂ ਝੋਨਾ ਵੇਖ ਕੇ ਆਇਆ, ਵਾਹੁਣਾ ਆਇਆ ਹੈਗਾ ਹਰਿਆ, ਦਾਣਾ ਕੋਈ ਨਹੀਂ, ਪਾਣੀ ਦੇ ਵਿੱਚ ਡੁੱਬਾ ਰਿਹਾ। ਅੱਜ ਆਪਾਂ ਇਸੇ ਕਰਕੇ ਤੁਹਾਨੂੰ ਇਹ ਆਹਨੇ ਆ ਵੀ ਇਹ ਨਾ ਹੋਵੇ ਆਪਣੇ ਬਲਾਕ 'ਚ ਖੇਮਕਰਨ ਮਸ਼ੀਨਾਂ ਘੇਰ ਗਿਆ ਹੋਣ, ਉਹ ਗਰੁੱਪ 'ਚ ਬੋਲਣ ਦਾ ਇੱਧਰਲੇ ਆਖਣ ਕੋਈ ਨਹੀਂ, ਅਮਰਕੋਟ ਵਾਲੇ ਚੱਲ ਜਾਣਗੇ, ਲਾਖਣੇ ਵਾਲੇ ਚੱਲ ਜਾਣਗੇ। ਜਦੋਂ ਆਵਾਜ਼ ਸੁਣ ਲਈ, ਉਸੇ ਵੇਲੇ ਤੁਰੋ ਲੈ ਕੇ। ਦੋ ਜਣੇ ਜੇ ਚਾਰ ਜਣੇ ਲਾਗੇ ਜਾ ਕੇ ਆਪਦਾ ਭਾਊ ਮੋਟਰਸਾਈਕਲ ਆਪਦੇ ਕੱਸ ਕੇ ਰੱਖੇ ਹੋਏ ਥੋੜ੍ਹੇ ਜਿਹੇ। ਦੋ ਚਾਰ ਰਾਉਂਡ ਨਾ ਪ੍ਰਸ਼ਾਸਨ ਨੇ ਆਪਣੇ ਨਾਲ ਧੱਕਾ ਕਰਨਾ ਪੈਣਾ, ਪਰ ਆਪਾਂ ਉਹਨਾਂ ਨੂੰ ਅੱਗੋਂ ਵਿਖਾਉਣਾ ਵੀ ਸਾਡੇ ਕੋਲੇ ਹੈਗਾ ਕੁਛ।
ਇੱਕ ਨਾ ਡੱਟ ਕੇ ਅੱਗੋਂ
ਦੋ ਚਾਰ ਵਾਰੀ ਆਪਾਂ ਡੱਕਿਆ, ਮੁੜ ਕੇ ਆਪਣੇ ਆਪ ਠੱਲ ਪੈ ਜਾਣੀ। ਥਾਣੇ ਗਈਆਂ ਮਸ਼ੀਨਾਂ ਵਾਪਸ ਮੰਗਾਈਆਂ ਏ, ਪੁੱਛ ਲਓ ਪ੍ਰਧਾਨ ਜੀ ਨੂੰ, ਮੰਗਾਈਆਂ ਕਿ ਨਹੀਂ ਮੰਗਾਈਆਂ? ਬਾਕੀ ਪ੍ਰਮਾਤਮਾ ਦੀ ਕਿਰਪਾ ਏ। ਇਹ ਦਬਕੇ ਦੁਬਕੇ ਨੇ ਮੈਨੂੰ ਵਾਧੂ ਫੋਨ ਕਰਦੇ, ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਕਰੋ। ਕੋਈ ਵੀਰ ਕਿਤੇ ਇਹ ਗਲਤੀ ਨਾ ਕਰ ਦਿਓ ਜੀ। ਇੱਕ SMS ਦੀ ਵੀਡੀਓ ਨਹੀਂ ਪਾਉਣੀ ਵਿੱਚ, ਇੱਕ ਕੋਈ ਮਹਿਕਮੇ ਦਾ ਨੰਬਰ ਨਹੀਂ ਜੇ ਪਾਉਣਾ। ਮਹਿਕਮਾ ਨੰਬਰ ਪਾਸੇ ਵਾਲੇ ਨੂੰ ਪਵਾ ਦੇ, ਅਗਲਾ ਤੂੰ ਲਿਖ ਦੇ ਮੇਰੀ ਕੰਬਾਈਨ ਵਾਲਾ ਤੂੰ ਪਾ ਦੇ, ਅਸੀਂ ਤੇ ਚੁੱਕ ਕੇ ਐਡ ਕਰ ਹੀ ਦੇਣਾ। ਆਪਣੇ ਬਲਾਕ ਦੇ ਕੋਈ ਬਲਾਕ ਅਫਸਰ ਦਾ ਕਿਸੇ ਦਾ ਆਪਾਂ ਨੰਬਰ ਨਹੀਂ ਵਿੱਚ ਪਾਉਣਾ। ਬਾਕੀ CID ਉਹਨਾਂ ਦੀ ਬੋਲੇ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਬਹੁਤ ਜਿਹੜੇ ਕੰਬਾਈਨ ਮਾਲਕ ਇੱਥੇ ਇਕੱਠੇ ਹੋਏ, ਆਪਣੀ ਇੱਕ ਮੁਸ਼ਕਲ ਦਾ ਹੱਲ ਕਰਨ ਲਈ ਜਿਹੜੇ ਉਹ ਗੱਲਬਾਤ ਲਈ ਬੈਠੇ ਇੱਥੇ। ਇਹ ਵੇਖੋ, ਸਰਕਾਰ ਨੇ 2017 ਦੇ ਵਿੱਚ ਇੱਕ ਬੇਲੋੜਾ ਯੰਤਰ ਕੰਬਾਈਨਾਂ ਦੇ ਮਗਰ ਲਾਉਣ ਲਈ ਕੰਬਾਈਨ ਮਾਲਕਾਂ ਨੂੰ ਆਖਿਆ ਸੀ। ਉਦੋਂ ਤੋਂ ਹੀ ਜਿੰਨੇ ਕੰਬਾਈਨ ਮਾਲਕ ਆ ਪੂਰੇ ਪੰਜਾਬ 'ਚ ਜਾਂ ਜਿੱਥੇ ਵੀ ਝੋਨੇ ਦੀ ਕਟਾਈ ਹੁੰਦੀ ਆ, ਉਹ ਸਾਰੇ ਹੀ ਇਸ ਚੀਜ਼ ਤੋਂ ਪੀੜਤ ਆ। ਇੱਕ 2018 ਦੇ ਵਿੱਚ ਸਰਕਾਰ ਦੇ ਵੱਲੋਂ ਚਿੱਠੀ ਜਿਹੜੀ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਆਈ ਕਿ ਬਗੈਰ SMS ਤੋਂ, ਬਗੈਰ ਕੰਬਾਈਨ ਚੱਲਣ ਤੇ ਜਿਹੜੀ ਆ ਉਹ ਬਿਲਕੁਲ ਮਨਾਹੀ ਹੋਊਗੀ ਤੇ ਜੇ ਕੰਬਾਈਨ ਬਿਨਾਂ SMS ਤੋਂ ਕਟਾਈ ਕਰਦੀ ਫੜੀ ਜਾਂਦੀ ਹੈ ਤਾਂ ਉਹਨੂੰ ਭਾਰੀ ਜੁਰਮਾਨੇ ਕੀਤੇ ਜਾਣਗੇ। ਉਹ ਚਿੱਠੀ ਅੱਜ 2025 ਦੇ ਵਿੱਚ ਫੇਰ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਆ ਗਈ ਆ, ਜਿਹਦਾ ਪੂਰੇ ਪੰਜਾਬ ਦੇ ਕੰਬਾਈਨ ਮਾਲਕ ਵਿਰੋਧ ਕਰਦੇ ਆ, ਉਹਦੀ ਨਿੰਦਾ ਕਰਦੇ ਆ, ਕਿਉਂਕਿ ਉਹ ਨਾ ਚੱਲਣ ਯੋਗ ਇੱਕ ਸਿਸਟਮ ਜਿਹੜਾ ਬੇਲੋੜਾ ਕੰਬਾਈਨ ਦੇ ਉੱਤੇ ਥੋਪਿਆ ਜਾ ਰਿਹਾ। ਅਸੀਂ 2017 ਦੇ ਵਿੱਚ ਪੰਜਾਬ ਸਰਕਾਰ ਨੂੰ ਵਾਇਆ ਜ਼ਿਲ੍ਹਾ ਹੈੱਡਕੁਆਟਰਾਂ ਦੇ ਮੰਗ ਪੱਤਰ ਭੇਜੇ ਕਿ ਸਾਡੀ ਕੰਬਾਈਨ ਦੇ ਉੱਪਰ ਜਿਹੜਾ ਇੰਜਨ ਰੱਖਿਆ ਜਾਂਦਾ ਸੀ ਅੱਜ ਤੋਂ ਪਹਿਲਾਂ, 5-10 ਸਾਲ ਪਹਿਲਾਂ, ਉਹਦੀ 105 ਹਾਰਸ ਪਾਵਰ ਸੀ ਤੇ ਉਹ ਝੋਨੇ ਦੀ ਕਟਾਈ ਦੇ ਟਾਈਮ ਉਹਦਾ ਪੂਰਾ ਜਿਹੜਾ ਪੂਰੀ ਪਾਵਰ ਜਿਹੜੀ ਇੰਜਨ ਦੀ ਸਾਡੀ ਉੱਥੇ ਖਪਤ ਹੁੰਦੀ। ਇੱਕ 35 ਹਾਰਸ ਪਾਵਰ ਦਾ ਸਿਸਟਮ ਜਿਹੜਾ ਉਹ ਕੰਬਾਈਨ ਦੇ ਪਿੱਛੇ ਨਜਾਇਜ਼ ਤੌਰ ਤੇ ਬੇਲੋੜਾ ਇੱਕ ਥੋਪਿਆ ਜਾ ਰਿਹਾ ਧੱਕੇ ਨਾਲ। ਉਹਦੀ ਅਸੀਂ ਸਰਕਾਰ ਕੋਲੋਂ, ਜ਼ਿਲ੍ਹਾ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਹ ਬਿਨਾਂ ਸ਼ਰਤ ਜਿਹੜੀਆਂ ਸਾਡੀਆਂ ਕੰਬਾਈਨਾਂ ਨੂੰ ਚੱਲਣ ਦਿੱਤਾ ਜਾਵੇ, ਨਹੀਂ ਤੇ ਜੇ ਸਾਡੀਆਂ ਕੰਬਾਈਨਾਂ ਨਹੀਂ ਚੱਲਦੀਆਂ ਤੇ ਬਹੁਤ ਜਿਹੜੇ ਸਾਡੇ ਨੌਜਵਾਨ ਆ, ਸਾਡੇ ਬਜ਼ੁਰਗ ਆ ਜਾਂ ਸਾਡੇ ਹੈਲਪਰ ਆ, ਡਰਾਈਵਰ ਆ, ਸਾਡੇ ਸਟਾਫ ਜਿੰਨੇ ਵੀ ਫੋਰਮੈਨ ਆ, ਉਹ ਬੇਰੁਜ਼ਗਾਰ ਹੋ ਜਾਣਗੇ। ਸਾਨੂੰ ਮਜਬੂਰਨ ਤੌਰ ਤੇ ਜਿਹੜੀਆਂ ਆਪਣੀਆਂ ਕੰਬਾਈਨਾਂ ਜਿਹੜੀਆਂ ਜਾਂ ਘਰੋਂ ਘਰੀ ਰੋਕਣੀਆਂ ਪੈਣਗੀਆਂ ਤੇ ਜਾਂ ਫਿਰ 2019 ਨੂੰ ਜਿਹੜਾ ਉਹ DC ਦਫ਼ਤਰ ਜਾ ਕੇ ਸਾਨੂੰ ਜਿਹੜੀਆਂ ਚਾਬੀਆਂ ਕੰਬਾਈਨਾਂ ਦੀਆਂ ਸੌਂਪ ਦਿੱਤੀਆਂ ਜਾਣਗੀਆਂ ਸਾਡੇ ਵੱਲੋਂ, ਕਿਉਂਕਿ ਇਹ ਨਾ ਚੱਲਣਯੋਗ ਸਿਸਟਮ ਜਿਹੜਾ ਉਹ ਸਾਡੀਆਂ ਪੁਰਾਣੀਆਂ ਕੰਬਾਈਨਾਂ ਦੇ ਧੱਕੇ ਨਾਲ ਜਿਹੜਾ ਪ੍ਰਸ਼ਾਸਨ ਵੱਲੋਂ ਰੋਜ਼ ਬਲਾਕ ਦਾ ਅਧਿਕਾਰੀਆਂ ਵੱਲੋਂ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਵਾ, ਇਹਨਾਂ ਤੇ ਜਿਹੜਾ ਉਹਨਾਂ ਨੂੰ ਰੋਕ ਲਾਉਣੀ ਚਾਹੀਦੀ ਆ। ਇੰਨੀਆਂ ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।